ਆਮ ਦੱਸੀ ਹੋਰ ਕਿਹੜੀ ਜਗ੍ਹਾ ਤੇ ਕੱਟਣਾ ਹੈ ਮੇਰਾ ਨਾਮ ਸੁਭਾਸ਼ ਚੰਦਰਾ ਜੀ ਮਜੀਠ ਮੰਡੀ ਵਈਆਂਲੇ ਬਾਜ਼ਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਉਹ ਜਾਨੀ ਨੁਕਸਾਨ ਨਹੀਂ ਜਾਨੀ ਨਹੀਂ ਨਾ ਰਾਤੀ ਸਾਢੇ 11:00 12:00 ਵੇ ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਪਟਾ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਪਟਾ ਹੋ ਗਿਆ ਰਾਂ ਨੂੰ ਦੁੱਦਨ ਦਾ ਲੱਗਦਾ ਨਹੀਂ ਕਾਰ ਕਹਿੰਦੇ ਮੇਰਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆਂ ਔਰ ਦੋ-ਤਿੰਨ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜੀ ਨਹੀਂ

ਉੱਤੇ ਰਾਇਸ਼ ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੋਦੀ ਪਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਆ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਗਾਰਪੂਲੇਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਆ ਲੱਗਦਾ ਨਹੀਂ ਕਿ ਜਿਨੇ ਜੇ ਡਿੱਗਦੀ ਤੇ ਇੱਥੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਅਮੀ ਦਾ 15 ਬੰਦਾ ਮਾਰੀ ਜਾਣਾ ਸੀ ਬਿਜਾਰ ਚੱਲਦਾ ਵਾ ਕੋਈ ਸੁਣਸਾਨ ਥੋੜੀ ਹੈ ਉਹ ਕਿੰਨੀ ਤੇ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਸਸਤਾ ਹਲਕੇ ਵਿੱਚ ਜਿਹੜੀਆਂ ਟਿੱਕੇ ਲੱਗਦੀਆਂ ਉਹ ਉਹ ਪੈਸਾ ਨੀ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨੁਕਤਾ ਕਰਨਾ ਹੈ ਬਗੈਰ ਮਤਲਬੋਂ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਵਾ ਕੋਈ ਫਾਇਦਾ ਥੋੜੀ ਹੈ ਆਦਮੀ ਦਾ ਬਚਾ ਹੋਣਾ ਜਿਹਦਾ ਹਮਨ ਹਮਨ ਬੀਂਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜੂਦ ਰੂਹ ਮੰਨਣਾ ਦੇਖਿਆ ਜਾਵੇ ਤਾਂ ਇਹ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਅੰਗੈਲੀ ਹੈ ਦੇਖੋ ਜੀ ਇਹ ਅੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੋਨਾਂ ਨੇ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੇ ਨਹੀਂ ਕਰਵਾਉਂਦਾ ਦੇ ਅਸੀਂ ਤਾਂ ਬਸ ਇੰਨਾ ਹੀ ਕਹਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆਤ ਹੈ ਨਾਮ ਬਤਾ ਕਰੋ ਉਹ ਅੱਗੇ ਰਾਜੀ ਹੋਰ ਕੌਣ ਸੀ ਜਗਾ ਤੋਂ ਸਭ ਬਾਜ਼ਾਰ ਕਰਦਾ ਹੈ ਲੋਹਾਂ ਮੜੀ ਮਜੀਠ ਮੰਡੀ ਮੋੜ ਵਈਆ ਦਾ ਬਾਜ਼ਾਰ ਕਿੰਨੇ ਵੇ ਦੀ ਘਟਨਾ ਸਰ ਜੀ ਰਾਤੀ 11:30 ਵੇ ਦੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਅਗਰ ਬਿਨੇ ਹੁੰਦਾ ਤੇ 20 ਬੰਦੇ ਮਰ ਜਾਂਦੇ ਤੇ ਕੀ ਸਮਝਦੇ ਕਾਰਪੋਰੇਸ਼ਨ ਨੂੰ ਇਹਦੇ ਬਲ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੋਰੇਸ਼ਨ ਬਹੁਤ ਦੀ ਕੋਈ ਬੁਰੀ ਟਕਣ ਵਾਲੀ ਹੈ ਉਹ ਡਿਵੀਜ਼ਨ ਆਫਿਸ ਵੀ ਕਾਰਪੋਰੇਸ਼ਨ ਵਾਲੇ ਆਇ ਨਹੀਂ ਅੱਜ ਤੱਕ ਤੇ ਹੋਰ ਕਿੰਨੀਆਂ ਕੋ ਬਿਲਡਿੰਗ ਹੈ ਇਹੋ ਜਿਹੇ ਬਸਤਾਂ ਹਾਲਤ ਦੇ ਵਿੱਚ ਜਿਹੜੀਆਂ ਤੇ ਸਾਹਮਣੇ ਹੀ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਹੀ ਉਹਨਾਂ ਦੇ ठही चाहींद छो